ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਬੈਕ ਟੂ ਵਲੌਗ ਮਿਲਣ ਦੇ ਆ ਜੀ। ਹੋਰ ਕੀ ਕਰਦੇ ਪਏ ਜੋ? ਤੇ ਅੱਜ ਦੀ ਸਾਡੀ ਰੈਸਪੀ ਹੈਗੀ ਆ ਜੀ, ਆਪਾਂ ਲੱਗੇ ਜੀ ਭਿੰਡੀਆਂ ਬਣਾਉਣ। Hello mummy,
ਸਤਿ ਸ਼੍ਰੀ ਅਕਾਲ ਗਾਇਸ, ਹੋਰ ਕੀ ਹਾਲ ਚਾਲ, ਠੀਕ ਠਾਕ ਹੋ?
ਕੀ ਕਰਨ ਲੱਗੇ ਅੱਜ?
ਭਿੰਡੀਆਂ ਲੱਗੇ ਬਣਾਉਣਾ ਜੀ।
ਅੱਜ ਦੀ ਰੈਸਪੀ ਸਾਡੀ ਹੈਗੀ ਜੀ ਭਿੰਡੀਆਂ ਤੇ ਤੇ ਤੁਹਾਨੂੰ ਵਿਖਾਉਂਦੇ ਆ ਜੀ ਆਪਾਂ ਭਿੰਡੀ ਕਿਸ ਤਰ੍ਹਾਂ ਬਣਾਉਂਦੇ ਆ। ਤੇ ਨਾਲੇ ਚੀਰ ਚੂਰ ਕੇ ਰਾਤੀਆਂ ਵਾ ਤੇ ਮੈਂ ਤੁਹਾਨੂੰ ਦੱਸ ਦਿਖਾਉਂਦੀ ਆ ਜੀ। ਤੇ ਵਾਹਿਗੁਰੂ, ਹੁਣ ਮੈਂ ਵਿਖਾਉਂਦੀ ਆ ਉਹਦੀ ਰੈਸਪੀ ਤੇ ਤੁਹਾਨੂੰ ਬੈਕ ਟੂ ਵਲੌਗ ਸਾਡੇ ਨਾਲ ਜੁੜੇ ਰਹੋ। ਮਿਲਦੇ ਭਿੰਡੀਆਂ ਧੋ ਧੂ ਕੇ ਕੱਟ ਕੁੱਟ ਕੇ ਰੱਖ ਲਈਆਂ ਏ, ਅਦਰਕ ਕੱਢ ਲਿਆ ਏ, ਆ ਨਿੰਬੂ ਨਿੰਬੂ ਥੋੜ੍ਹਾ ਨਾ ਪਾਉਣਾ, ਟਮਾਟਰ ਤੇ ਉਹਦੀਆਂ ਛਿੱਲਣਾ ਕੱਢ ਲਿਆ। ਆਪਾਂ ਗੋਲ ਗੋਲ ਹੀ ਕੱਟੀ, ਆਪਾਂ ਲੰਬੀ ਲੰਬੀ ਨਹੀਂ ਬਣਾਉਣੀ, ਆਪਾਂ ਬਣਾਉਣੀ ਗੋਲ ਗੋਲ ਹੀ ਆ। ਇਹ ਮਿਰਚਾਂ ਮਿਰਚਾਂ ਕੱਢ ਲਈਆਂ, ਮੰਮੀ ਕੱਢਣ ਲੱਗ ਪਈ ਸਮਾਨ ਸਾਰਾ ਕੁਝ। ਜ਼ਿਆਦਾ ਹੀ ਹੋਣੇ ਅੱਗੇ ਛਾਲੇ ਹੋਏ ਮੂੰਹ 'ਚ। ਤੇ ਟਮਾਟਰ ਤੇ ਅਦਰਕ, ਇਸ ਗੰਢੇ ਕੱਢ ਲਏ। ਹਾਂ, ਕਹਿੰਦੇ ਡੈਡੀ ਕਹਿੰਦੇ ਇੱਥੇ ਸਬਜ਼ੀ ਬਣਾ, ਮੈਂ ਐਕਸਪੈਰੀਮੈਂਟ ਕਰਨ ਜਾ। ਗਾਇਸ, ਗੰਢੇ ਕੱਟ ਲਏ, ਹੁਣ ਆਪਾਂ ਸਾਰਾ ਕੁਝ ਰੈਡੀ ਕਰਕੇ ਆਪਣੀ ਹੁਣ ਸਾਰਾ ਸਮਾਨ ਇੱਦਾਂ ਰੱਖ ਲਿਆ। ਹੁਣ ਇਹ 'ਚ ਆਪਾਂ ਮੈਂ ਲੱਗ ਮੈਂ ਲੱਗੀ ਗੰਢੇ ਚੀਰਨ ਤੇ ਤੁਹਾਨੂੰ ਵਿਖਾਉਂਦੇ ਆ ਜੀ। ਮੰਮੀ ਅਦਰਕ ਦਾ ਵੀ ਕਰਨ, ਮੈਂ ਗੰਢੇ ਚੀਰਦੀ ਹਾਂ ਜੀ। ਮਿਲਦੇ ਹਾਂ ਤੁਹਾਨੂੰ back to vlog.
Hello guys, Roman ਲਈ ਚੀਰਨ ਸਾਡੇ ਪਿਆਜ਼ ਤੇ ਮੈਨੂੰ ਬਹੁਤ ਪੈਣ ਦੀ ਟੈਨਸ਼ਨ। ਮੈਂ ਆਖਣ ਡਈ ਚੱਲ ਚੀਰ ਲਓ, ਫਿਰ ਮੈਂ ਤੜਕਾ ਲਾਉਂਗੀ ਸਬਜ਼ੀ ਨੂੰ। ਦੇਖ ਸਕਦੇ ਤੁਸੀਂ
ਮੈਂ ਹਜੇ ਚੀਰਨ ਦੀ ਹਾਂ,
ਬਾਹਰ ਹੋ ਗਿਆ ਬਹੁਤ ਹਨੇਰਾ। ਲਾਈਟ ਜਗਾਤੀ ਮੈਂ, ਲਾਈਟਾਂ ਜਗਾਤੀਆਂ, ਬਾਬਾ ਜੀ ਲੱਗੇ ਆ।
ਹੁਣ ਤੁਹਾਨੂੰ ਬੈਕ ਟੂ ਵਲੌਗ ਮਿਲਦੇ ਬਾਅਦ ਵਿੱਚ। ਗਾਇਸ, ਤੇਲ ਦਿੱਤਾ ਹੈ ਜੀ ਪਾ ਤੇ ਹੁਣ ਇਸ ਤੋਂ ਬਾਅਦ ਆਪਾਂ ਪਾਉਣੇ ਗੰਢੇ। ਗਰਮ ਹੋ ਲੈਣ ਦੋ ਤੇਲ ਨੂੰ ਤੇ ਫਿਰ ਆਪਾਂ ਪਾਉਂਦੇ ਆ ਜੀ ਇਹਦੇ ਵਿੱਚ ਆ ਜਿਹੜੇ ਆਪਣੇ ਕੱਟੇ ਗੰਢੇ। ਗਾਇਸ, ਗੰਢੇ ਹੁਣ ਪਾਤੇ ਆ, ਇਹ ਹੁਣ ਲਾਈਟ ਜਿਹੇ ਬਰਾਊਨ ਹੋਣਗੇ, ਫਿਰ ਆਪਾਂ ਇਹਦੇ ਵਿੱਚ ਆਪਣੀ ਮਿਰਚਾਂ ਪਾਵਾਂਗੇ। ਅਦਰਕ, ਮਿਰਚ ਤੇ ਟਮਾਟਰ ਆਪਾਂ ਮਿਕਸ ਗ੍ਰਾਈਂਡ ਕਰ ਲਿਆ। ਹੁਣ ਮੈਂ ਤੇ ਆ ਭਿੰਡੀਆਂ ਸਾਡੀਆਂ
ਹੈਲੋ ਗਾਇਸ, ਗੰਢੇ ਸਾਡੇ ਭੁੱਜ ਗਏ ਆ ਭਿੰਡੀਆਂ ਦੇ।
ਗਾਇਸ, ਮਿਰਚਾਂ ਦਿੱਤੀਆਂ ਜੀ ਪਾ। ਓਹੋ ਗਾਇਸ, ਮਸਾਲਾ, ਹਲਦੀ ਤੇ ਲੂਣ ਦਿੱਤਾ ਜੀ ਪਾ।
ਹਿੰਗ ਪਾ ਦਿੱਤੀ ਗਾਇਸ।
ਹਿੰਗ ਦਿੱਤੀ ਜੀ ਪਾ। ਹੁਣ ਲਾਸਟ ਮਿਸ਼ਨ ਪ੍ਰੋਸੈਸ ਸਾਡਾ ਕਾਹਦਾ ਸੀ?
ਹੋ ਗਿਆ ਤਿਆਰ।
ਤੇ ਸਬਜ਼ੀ ਹੁਣ ਸਾਡੀ ਹੋ ਬਣ ਕੇ ਹੋ ਗਈ ਜੀ ਰੈਡੀ। ਕਲਰ ਵੇਖ ਸਕਦੇ ਜੋ ਕਿੰਨਾ ਸੋਹਣਾ ਆਇਆ ਵਾ ਭਿੰਡੀਆਂ ਦਾ। ਹੁਣ ਤੁਹਾਨੂੰ ਜਦੋਂ ਸਬਜ਼ੀ ਸਾਡੀ ਹੋ ਜੂਗੀ ਨਾ ਰੈਡੀ, ਉਸ ਤੋਂ ਬਾਅਦ ਤੁਹਾਨੂੰ ਵਿਖਾਉਂਦੇ। ਪਾਣੀ ਪਾਉਣਾ ਕਿੱਦਾਂ ਹੀ? ਪਾਣੀ ਨਹੀਂ ਗਾਇਸ, ਇੱਦਾਂ ਹੀ ਰੱਖਣੀ ਆ। ਤੇ ਇੱਦਾਂ ਆਪਾਂ ਹੁਣ ਇਹਨੂੰ ਬੰਨ ਦੇਣੀ ਆ ਤੇ ਇਹਨੂੰ ਆਪਾਂ ਲੱਗ ਢੱਕਣ ਲੱਗੇ ਆ। ਤੇ ਇਹਨੂੰ ਦਿੱਤਾ ਜੀ ਆਪਾਂ ਢੱਕ ਤੇ ਬਣ ਗਈ ਹੈਂ। ਤੇ ਗਾਇਸ, ਸਬਜ਼ੀ ਬਣ ਗਈ ਤੇ ਮੰਮੀ ਦਾ ਵੀ ਠੰਡਾ ਪਾਣੀ ਪਾ ਲਿਆ ਤੇ ਆ ਇੱਕ ਨਿੰਬੂ ਤੇ ਇਹਨੂੰ ਪਾ ਕੇ ਲੱਗੇ ਜੀ ਪੀਣ। ਤੇ ਹੁਣ ਤੁਹਾਨੂੰ ਬੈਕ ਟੂ ਵਲੌਗ, ਇਸ ਤੋਂ ਬਾਅਦ ਜਦੋਂ ਸਬਜ਼ੀ ਬਣਾਉਣਾ ਉਦੋਂ ਮਿਲਦੇ ਹਾਂ ਜੀ ਤੁਹਾਨੂੰ ਬੈਕ ਟੂ। ਗਾਇਸ, ਆਟਾ ਲਿਆ ਗੁੰਨ, ਮੰਮੀ ਉਂਗਲ ਤੰਗ ਕਰ ਦਿੰਦੀ ਵਿੱਚ ਤੇ ਸਬਜ਼ੀ ਵੀ ਹੋ ਗਈ ਰੈਡੀ। ਤੇ ਤੁਹਾਨੂੰ ਬੈਕ ਟੂ ਵਲੌਗ ਮਿਲਦੇ ਹਾਂ ਜੀ ਜਦੋਂ ਰੋਟੀ ਲੱਗੂਗੀ। ਹੈਲੋ ਮੰਮੀ, ਕੀ ਕਰਨ ਦੇ?
ਮੈਂ ਭਾਂਡੇ ਮੈਂ ਦੋ ਮੈਂ ਮਾਂਜ ਲਵਾਂ।
ਮੰਮੀ ਦਾ ਵੀ ਮਾਂਜਣ ਭਾਂਡੇ ਤੇ ਸਬਜ਼ੀ ਸੁਬਜ਼ੀ ਸਾਡੀ ਸਾਰੀ ਕੁਝ ਹੋ ਗਈ। ਹੁਣ ਆਪਾਂ ਲੱਗੇ ਰੋਟੀ ਬਣਾਉਣ।